ਫਿਰ ਉਹ ਕਿਹੋ ਜਿਹੇ ਹੁੰਦੇ ਨੇ? ਉਹ ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ। ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ।
ਉਹ ਤਾਂ ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ।
ਉਹ ਤਾਂ ਸਾਈਂ ਵਰਗੇ ਨੇ,
ਭੇਦ ਨਾ ਜਾਣੋ, ਭੇਦ ਨਾ ਜਾਣੋ।
ਉਹ ਤਾਂ ਸਾਈਂ ਵਰਗੇ ਨੇ,
ਭੇਦ ਨਾ ਜਾਣੋ, ਭੇਦ ਨਾ ਜਾਣੋ। ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ।
ਉਹ ਤਾਂ ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ। ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ।
ਉਹ ਤਾਂ ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ।
ਉਹ ਤਾਂ ਸਾਈਂ
ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ।
ਉਹ ਤਾਂ ਸਾਈਂ ਵਰਗੇ ਨੇ,
ਭੇਦ ਨਾ ਜਾਣੋ, ਭੇਦ ਨਾ ਜਾਣੋ। ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ।
ਜਾਣੋ ਭੇਦ ਨਾ ਜਾਣੋ, ਜਾਣੋ ਭੇਦ ਨਾ ਜਾਣੋ, ਜਾਣੋ ਭੇਦ ਨਾ ਜਾਣੋ, ਜਾਣੋ ਭੇਦ ਨਾ ਜਾਣੋ।
ਉਹ ਜਾਣੋ ਭੇਦ ਨਾ ਜਾਣੋ, ਜਾਣੋ ਭੇਦ ਨਾ ਜਾਣੋ। ਉਹ ਜਾਣੋ ਭੇਦ ਨਾ ਜਾਣੋ,
ਜਾਣੋ ਭੇਦ ਨਾ
ਜਾਣੋ। ਉਹ ਜਾਣੋ ਭੇਦ ਨਾ ਜਾਣੋ,
ਜਾਣੋ ਭੇਦ ਨਾ
ਜਾਣੋ, ਭੇਦ ਨਾ ਜਾਣੋ, ਜਾਣੋ ਭੇਦ ਨਾ ਜਾਣੋ।
ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ। ਸਾਈਂ ਵਰਗੇ ਨੇ, ਜਾਣੋ ਭੇਦ ਨਾ ਜਾਣੋ।
ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ। ਉਹ ਤਾਂ ਸਾਈਂ ਵਰਗੇ ਨੇ, ਨਾ ਜਾਣੋ, ਭੇਦ ਨਾ ਜਾਣੋ। ਉਹ ਤਾਂ ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ। ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ।
ਰੱਬ ਦਾ ਦੂਜਾ ਰੂਪ ਸਾਧੂ ਹੁੰਦੇ ਨੇ, ਰੱਬ ਦਾ ਦੂਜਾ ਰੂਪ ਸਾਧੂ ਹੁੰਦੇ ਨੇ।
ਉਹ ਰੱਬ ਦਾ ਦੂਜਾ ਰੂਪ ਸਾਧੂ ਹੁੰਦੇ ਨੇ।
ਰੱਬ ਦਾ ਦੂਜਾ ਰੂਪ
ਸਾਧੂ ਹੁੰਦੇ ਨੇ। ਰੱਬ ਦਾ ਦੂਜਾ ਰੂਪ ਸਾਧੂ ਹੁੰਦੇ ਨੇ।
ਰੱਬ ਦਾ ਦੂਜਾ ਰੂਪ
ਸਾਧੂ ਹੁੰਦੇ ਨੇ।
ਰੱਬ ਦਾ ਦੂਜਾ ਰੂਪ ਸਾਧੂ ਹੁੰਦੇ ਨੇ। ਰੱਬ ਦਾ ਦੂਜਾ ਰੂਪ ਸਾਧੂ ਹੁੰਦੇ ਨੇ।
ਉਹ ਰੱਬ ਦਾ ਦੂਜਾ ਰੂਪ ਸਾਧੂ ਹੁੰਦੇ ਨੇ।
ਰੱਬ ਦਾ ਦੂਜਾ ਰੂਪ ਸਾਧੂ ਹੁੰਦੇ
ਉਹ ਰੱਬ ਦਾ ਦੂਜਾ ਰੂਪ ਸਾਧੂ ਹੁੰਦੇ ਨੇ।
ਰੱਬ ਦਾ ਦੂਜਾ ਰੂਪ
ਸਾਧੂ ਹੁੰਦੇ ਨੇ।
ਰੱਬ ਦੇ ਪਿਆਰੇ ਨਾਮ ਜਪਣ ਵਾਲੇ।